America ਦੇ ਰਾਸ਼ਟਰਪਤੀ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਰਾਸ਼ਟਰਪਤੀ ਦੀ ਸ਼ਪਥ ਲੈਣ ਮਗਰੋਂ ਇੱਕ ਵੱਡਾ ਫੈਸਲਾ, ਜਿਸ ਦੇ ਵਿੱਚ ਇਲੀਗਲ ਤੌਰ ਤੇ ਜੋ ਭਾਰਤੀ ਪ੍ਰਵਾਸੀ ਅਮਰੀਕਾ ਦੇ ਵਿੱਚ ਪ੍ਰਵੇਸ਼ ਕੀਤੇ ਸਨ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਤੇ ਇਹ ਪਹਿਲਾ ਜਹਾਜ਼ ਜੋ ਕਿ ਅਮਰੀਕਾ ਤੋਂ ਪਹੁੰਚ ਰਿਹਾ ਹੈ ਅੰਮ੍ਰਿਤਸਰ ਏਅਰਪੋਰਟ ਤੇ, ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਮੌਜੂਦ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਜਿਹੜਾ ਏਅਰਪੋਰਟ ਹੈ, ਹਰ ਪਾਸੇ ਸਖਤਾਈ ਕਰ ਦਿੱਤੀ ਗਈ ਹੈ ਤੇ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸ ਵਿੱਚ ਸ਼ਾਮਿਲ ਨੇ, ਮਹਿਲਾਵਾਂ ਸ਼ਾਮਿਲ ਨੇ, ਬੱਚੇ ਤੱਕ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਹਲੇ 15-15 ਦਿਨ ਹੋਏ ਨੇ ਤੇ ਔਰ ਬੱਚੇ ਉੱਥੋਂ ਵਾਪਸ ਭੇਜ ਦਿੱਤੇ ਗਏ ਨੇ। ਉਹ ਜਹਾਜ਼ਾਂ ਦੇ ਜਹਾਜ਼ ਭਰ ਕੇ ਜਿਹੜੇ ਅਮਰੀਕਾ ਦੇ ਵੱਲੋਂ ਇੱਥੇ ਭੇਜ ਦਿੱਤੇ ਗਏ ਨੇ ਤੇ ਪਹਿਲਾ ਜਹਾਜ਼ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ, ਜਿਸ ਦੇ ਵਿੱਚ 104 ਭਾਰਤੀ ਪੰਜਾਬੀ ਨੌਜਵਾਨ ਜਿਹੜੇ ਮੌਜੂਦ ਨੇ। ਤੇ ਤੁਹਾਨੂੰ ਜਿਹੜਾ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਕਿ ਜਹਾਜ਼ ਪਹੁੰਚ ਚੁੱਕਿਆ ਹੈ ਤੇ ਕੁਝ ਹੀ ਦੇਰ ਦੇ ਵਿੱਚ ਜਿਹੜੇ ਨੌਜਵਾਨ ਨੇ ਇੱਥੇ ਪਹੁੰਚ ਜਾਣਗੇ ਔਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵਕਤ ਕੁਝ ਸਮਾਜ ਸੇਵੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਰ, ਕਿੰਨਾ ਕੁ ਚਿੰਤਾ ਦਾ ਵਿਸ਼ਾ ਲੱਗ ਰਿਹਾ, ਕਿਉਂਕਿ ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ ਕਿ ਡਿਪੋਰਟ ਹੋ ਕੇ ਨੌਜਵਾਨਾਂ ਨੂੰ ਇੱਥੇ ਭੇਜਣਾ, ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਤੁਹਾਡੀ ਗੱਲ ਸਹੀ ਹੈ। ਬਿਲਕੁਲ ਸਾਡੇ ਲਈ ਕੋਈ ਮਾਣ ਵਾਲੀ ਗੱਲ ਨਹੀਂ ਹੈ। ਔਰ ਜਿਹੜੇ ਨੌਜਵਾਨ ਆਪਣੇ ਸੁਨਹਿਰੀ ਭਵਿੱਖ ਦੇ ਲਈ ਲੱਖਾਂ ਕਰੋੜਾਂ ਰੁਪਏ ਖਰਚ ਕੇ ਜਿਹੜੇ ਗਏ ਸੀਗੇ, ਉਹ ਵਿਚਾਰੇ ਅੱਜ ਉੱਥੋਂ ਡਿਪੋਰਟ ਹੋ ਕੇ ਆ ਰਹੇ ਆ। ਔਰ ਸਾਡੀਆਂ ਨਿਕੰਮੀਆਂ ਸਰਕਾਰਾਂ ਨੇ ਪਹਿਲਾਂ ਇੱਥੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਔਰ ਇੱਥੋਂ ਦੁਖੀ ਹੋ ਕੇ ਜਿੱਥੇ ਉਹ ਬਾਹਰ ਗਏ ਸੀਗੇ, ਉੱਥੇ ਹੀ ਅੱਜ ਉਹ ਜਿਹੜਾ ਆਪਣੇ ਦੇਸ਼ ਪਰਤ ਰਹੇ ਆ। ਤੇ ਜਿੱਦਾਂ ਵੀ ਵਿਚਾਰਿਆਂ ਨੇ ਕਰਜ਼ਾ ਚੁੱਕਿਆ, ਕਿਸੇ ਨੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਗਹਿਣੇ ਰੱਖੀਆਂ ਔਰ ਬੜੇ ਹੀ ਇੱਥੋਂ ਮਿਹਨਤ ਦੇ ਨਾਲ ਧੱਕੇ ਖਾ ਖਾ ਕੇ ਵਿਚਾਰੇ ਕਿੱਦਾਂ ਪੈਸੇ ਇਕੱਠੇ ਕਰਕੇ ਉੱਥੇ ਪਹੁੰਚੇ ਔਰ ਟਰੈਵਲ ਏਜੰਟਾਂ ਨੇ ਆਪਣੇ ਜੇਬੇ ਭਰ ਲਏ ਔਰ ਉੱਥੇ ਵੀ ਵਿਚਾਰੇ ਪੈਸੇ ਦਿੰਦੇ ਰਹੇ ਤੇ ਹੁਣ ਵੀ ਇੱਥੇ ਆਣ ਕੇ ਜਿਹੜੇ ਆ ਉਹ ਲੋਕਾਂ ਦੇ ਦੇਣੇ ਆ। ਪਰ ਗੱਲ ਦੁੱਖ ਦੀ ਇਹੀ ਆ ਕਿ ਸਾਡੀਆਂ ਸਰਕਾਰਾਂ ਕਹਿੰਦੀਆਂ ਸੀਗੀਆਂ ਕਿ ਗੋਰੇ ਬਾਹਰੋਂ ਕੰਮ ਕਰਨ ਆਉਣਗੇ। ਗੋਰਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਆਪਣੇ ਸਾਡੇ ਆ ਰਹੇ ਆ, ਉਹਨਾਂ ਨੂੰ ਰੋਜ਼ਗਾਰ ਦੇਣ। ਜਿੱਥੇ ਸਰਕਾਰ ਕਹਿੰਦੀ ਵੀ ਅਸੀਂ ਕਿਸੇ ਨੂੰ ਵੀ ਬੇਰੁਜ਼ਗਾਰ ਨਹੀਂ ਰਹਿਣ ਦੇਵਾਂਗੇ, ਅੱਜ ਸਾਡੇ ਨੌਜਵਾਨ ਬੇਰੁਜ਼ਗਾਰ ਇੰਨੇ ਕੁ ਹੋ ਗਏ ਨੇ, ਉਹ ਡਿਗਰੀਆਂ ਲੈ ਕੇ ਵਿਚਾਰੇ ਕੋਈ ਰੇਹੜੀਆਂ ਲਾਉਣ ਡਿਆ, ਕੋਈ ਕੰਮ ਕਰਨ ਡਿਆ, ਜਿਨ੍ਹਾਂ ਕੋਲ ਪੈਸੇ ਉਹ ਬਾਹਰ ਚਲ ਜਾਂਦੇ ਔਰ ਸਭ ਤੋਂ ਜ਼ਿਆਦਾ ਕਮਾਈ ਕਰਨ ਡਿਆ ਟਰੈਵਲ ਏਜੰਟ। ਟਰੈਵਲ ਏਜੰਟ ਅੱਗੇ ਕਿੰਨੇ ਨੌਜਵਾਨ ਪਹਿਲਾਂ ਵੀ ਡਿਪੋਰਟ ਹੋ ਕੇ ਆਏ, ਗਲਤ ਤਰੀਕੇ ਨਾਲ ਘੱਲ ਦਿੰਦੇ ਆ, ਗਲਤ ਗਾਈਡ ਕਰਕੇ ਘੱਲ ਦਿੰਦੇ ਆ। ਉਹ ਕਿਤੇ ਨਾ ਕਿਤੇ ਕਸੂਰ ਜਿਹੜਾ ਉਹ ਸਭ ਤੋਂ ਜ਼ਿਆਦਾ ਟਰੈਵਲ ਏਜੰਟਾਂ ਦਾ ਔਰ ਸਾਡਾ ਪੰਜਾਬ ਬਾਬਿਆਂ ਵੱਲ ਤੇ ਟਰੈਵਲ ਏਜੰਟਾਂ ਵੱਲ ਹੀ ਹੋ ਗਿਆ ਸਾਰਾ। ਔਰ ਜੇਕਰ ਗਲਤ ਤਰੀਕੇ ਦੇ ਨਾਲ ਘੱਲਿਆ ਸੀ ਤੇ ਅੱਜ ਉਹ ਮੁੰਡੇ ਬਾਹਰੋਂ ਇੱਥੇ ਆਉਣ ਡਏ। ਹੁਣ ਸਾਡੀ ਸਰਕਾਰ ਦਾ ਜਿਹੜਾ ਫਰਜ਼ ਬਣਦਾ ਕਿ ਉਹਨਾਂ ਦੀ ਬਾਂਹ ਫੜੇ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਰੋਜ਼ਗਾਰ ਦੇਵੇ, ਕਿਉਂਕਿ ਜੇ ਕੋਈ ਮਰ ਜਾਂਦਾ, ਕਹਿੰਦੇ ਇੱਕ ਨੌਕਰੀ ਦੇਤੀ, 1 ਕਰੋੜ ਦੇਤਾ, ਪਰ ਇਹ ਤੇ ਜਿਉਂਦੇ ਜਿਉਂਦੇ ਆਉਣ ਡਏ, ਇਹਨਾਂ ਦੇ ਨਾਲ ਖਲੋਣ ਔਰ ਇਹਨਾਂ ਦਾ ਦੁੱਖ ਜਿਹੜਾ ਉਹ ਵੰਡਾਉਣ। ਇਹ ਸਾਡੀ ਸਰਕਾਰ ਦਾ ਫਰਜ਼ ਬਣਦਾ ਆਪਣੇ ਲੋਕਾਂ।
ਪਰਿਵਾਰਕ ਮੈਂਬਰਾਂ ਲਈ ਵੀ ਬਹੁਤ ਚਿੰਤਾ ਦਾ ਵਿਸ਼ਾ ਹੈ, ਕਿਉਂਕਿ 35-35, 50-50 ਲੱਖ ਰੁਪਈਆ ਲਾ ਕੇ ਨੌਜਵਾਨਾਂ ਨੂੰ ਭੇਜਿਆ ਜਾਂਦਾ ਹੈ ਔਰ ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ। ਇਸ ਦੇ ਨਾਲ ਜਦੋਂ ਨੌਜਵਾਨ ਇੱਥੇ ਪਹੁੰਚਣਗੇ ਤਾਂ ਕੀ ਬੀਤੇਗੀ, ਕਿਉਂਕਿ ਉਹਨਾਂ ਦਾ ਫਿਊਚਰ, ਔਰ ਅਸੀਂ ਲਿਸਟ ਦੇਖੀ ਹੈ ਜਿਸ ਦੇ ਵਿੱਚ ਬਹੁਤ ਛੋਟੀ ਛੋਟੀ ਉਮਰ ਦੇ ਨੌਜਵਾਨ ਨੇ, ਜਿਨ੍ਹਾਂ ਦਾ ਹਲੇ ਗੋਲਡਨ ਟਾਈਮ ਪੀਰੀਅਡ ਹੈ ਉਹਨਾਂ ਨੇ ਆਪਣਾ ਫਿਊਚਰ ਬਣਾਉਣ ਦਾ।
ਗੱਲ ਤੇ ਉਹੀ ਹੈ ਜੀ, ਉਹ ਆਪਣੇ ਪਰਿਵਾਰ ਦੇ ਲਈ ਗਏ ਸੀਗੇ ਵੀ ਉਹਨਾਂ ਨੂੰ ਸੁਨਹਿਰੀ ਭਵਿੱਖ ਜਿਹੜਾ ਵਾ ਸਾਡਾ ਵਧੀਆ ਹੋਊਗਾ। ਗਏ ਤੇ ਵਿਚਾਰੇ ਚੰਗਾ ਸੋਚ ਕੇ ਸੀਗੇ, ਉਹਨਾਂ ਨੂੰ ਕੀ ਪਤਾ ਸੀਗਾ ਵੀ ਇੱਥੇ ਵੀ ਧੋਖਾ ਹੋਣਾ, ਏਜੰਟਾਂ ਨੇ ਧੋਖਾ ਕਰਨਾ ਤੇ ਬਾਹਰ ਵੀ ਜਾ ਕੇ ਧੋਖਾ ਹੋਣਾ। ਆਪਣੀ ਜਾਨ ਜੋਖਮ 'ਚ ਪਾ ਕੇ ਕੌਣ ਜਾਂਦਾ? ਕਿਸੇ ਦਾ ਜੀ ਕਰਦਾ ਆਪਣਾ ਘਰ ਛੱਡ ਕੇ ਜਾਵੇ? ਔਰ ਹੁਣ ਜੇ ਆਉਣ ਲੱਗੇ ਆ ਤੇ ਅੱਜ ਉਹ ਪਰਿਵਾਰ ਜਾਣਦਾ, ਜਿਸ ਤਨ ਲੱਗੇ ਉਹੀ ਜਾਣੇ, ਦੂਜੇ ਕਿਸੇ ਨੂੰ ਕੀ ਪਤਾ, ਗੱਲਾਂ ਹੀ ਕਰ ਸਕਦੇ ਲੋਕੀ। ਪਰ ਗੱਲ ਇਹ ਆ ਵੀ ਅੱਜ ਉਹਨਾਂ ਦੇ ਨਾਲ ਖਲੋਣ ਦਾ ਸਾਡਾ ਹੈਗਾ, ਸਾਰਿਆਂ ਦਾ ਬਣਦਾ ਖਲੋਣਾ ਚਾਹੀਦਾ ਔਰ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜਾ ਵਾ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜਿੱਥੇ ਸਰਕਾਰ ਦੂਜਿਆਂ ਦੀ ਮਦਦ ਦੇ ਐਲਾਨ ਕਰਦੀ ਆ, ਅੱਜ ਉਹਨਾਂ ਦੇ ਨਾਲ ਵੀ ਖਲੋਣ। ਔਰ ਦੂਜੀ ਗੱਲ ਕਿ ਪੰਜਾਬ ਦੇ ਵਿੱਚ ਹੀ ਇਹ ਜਹਾਜ਼ ਕਿਉਂ ਅੰਮ੍ਰਿਤਸਰ ਉਤਰ ਰਿਹਾ? ਹੋਰ ਸਟੇਟਾਂ ਦੇ ਵੀ ਹੈਗੇ ਆ, ਉੱਥੇ ਕਿਉਂ ਨਹੀਂ? ਔਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਹੀ ਬਦਨਾਮ ਕੀਤਾ ਜਾਂਦਾ ਕਿ ਇਹੀ ਜਾਂਦੇ ਨੇ। ਅਸੀਂ ਇਕੱਲੇ ਨਹੀਂ ਜਾਂਦੇ, ਪੰਜਾਬ ਦੇ ਲੋਕ ਹੀ ਨਹੀਂ ਜਾਂਦੇ ਤੇ ਵਿਚਾਰੇ ਮਿਹਨਤ ਕਰਨ ਵਾਲੇ ਨੇ, ਜਿੱਥੇ ਵੀ ਜਾਂਦੇ ਮਿਹਨਤ ਕਰਦੇ ਆ। ਔਰ ਟਾਰਗੇਟ ਕਿਤੇ ਨਾ ਕਿਤੇ ਇਹਨਾਂ ਨੂੰ ਹੋਰ ਵੀ ਹੈਗੇ ਆ। ਔਰ ਦੂਜੀਆਂ ਸਰਕਾਰਾਂ ਜਿੱਥੇ ਉਹਨਾਂ ਦੇ ਨਾਲ ਖਲੋਣ, ਇੱਥੇ ਵੀ ਜਿਹੜੇ ਸਾਡੀ ਸਰਕਾਰ ਦਾ ਫਰਜ਼ ਬਣਦਾ ਕਿ ਆਪਣੇ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਖਲੋਵੇ।
ਔਰ ਬਹੁਤ ਵੱਡਾ ਫੈਸਲਾ ਜੋ ਕਿ ਅਮਰੀਕਾ ਦੀ ਗਵਰਨਮੈਂਟ ਵੱਲੋਂ ਲਿਆ ਗਿਆ ਹੈ। ਕਿਤੇ ਨਾ ਕਿਤੇ ਇਹ ਸਵਾਲ ਜਿਹੜਾ ਤੁਸੀਂ ਕਿਹਾ ਕਿ ਖੜਾ ਹੋ ਰਿਹਾ ਕਿ ਆਖਿਰ ਅੰਮ੍ਰਿਤਸਰ ਏਅਰਪੋਰਟ ਨੂੰ ਹੀ ਕਿਉਂ ਚੁਣਿਆ ਗਿਆ? ਹੋਰ ਬਹੁਤ ਸਾਰੇ ਵੱਡੇ ਏਅਰਪੋਰਟ ਨੇ। ਔਰ ਅਗਰ ਪੰਜਾਬੀਆਂ ਦੀ ਗੱਲ ਕਰੀਏ ਤਾਂ ਸਿਰਫ 30 ਪੰਜਾਬੀ ਨੌਜਵਾਨ ਨੇ ਜਿਹੜੇ ਇਸ ਜਹਾਜ਼ ਦੇ ਵਿੱਚ ਆ ਰਹੇ ਨੇ। ਇਸ ਤੋਂ ਇਲਾਵਾ ਹੋਰ ਜਿਹੜੇ ਸਟੇਟਸ ਤੋਂ ਜਿਹੜੇ ਲੋਕ ਨੇ ਉਹ ਆ ਰਹੇ ਨੇ। ਆਖਿਰਕਾਰ ਕੀ ਸਮਝਦੇ ਹੋ, ਇਸ ਦੇ ਪਿੱਛੇ ਕੀ ਰਾਜ ਹੋ ਸਕਦਾ ਹੈ?
ਇਹ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾਂਦਾ, ਬਦਨਾਮ ਕੀਤਾ ਜਾਂਦਾ ਔਰ ਪੰਜਾਬ ਦੇ ਲੋਕ ਹੀ ਆ ਜਿਹੜੇ ਮਿਹਨਤ ਕਰਨ ਵਾਲੇ ਲੋਕ ਆ, ਉਹਨਾਂ ਨੂੰ ਕਿਤੇ ਨਾ ਕਿਤੇ ਨਿਸ਼ਾਨੇ ਤੇ ਰੱਖਿਆ ਜਾਂਦਾ। 30 ਬੰਦਿਆਂ ਕਰਕੇ ਇੱਥੇ ਫਲਾਈਟ ਲੈਣ ਦੀ, ਬੰਬੇ, ਦਿੱਲੀ ਕਿਤੇ ਵੀ ਉੱਦਾਂ ਤੇ ਕੋਈ ਵੀ ਅੰਤਰਰਾਸ਼ਟਰੀ ਕੰਮ ਹੋਵੇ ਤੇ ਦਿੱਲੀ ਫਲਾਈਟ ਉਤਰ ਦਿੰਦੀ, ਤੇ ਇੱਥੇ ਅੰਮ੍ਰਿਤਸਰ ਕੀ ਲੋੜ ਪੈ ਗਈ? ਅੱਜ ਉਹ ਅੰਮ੍ਰਿਤਸਰ ਵਿਖਾਉਣਾ ਵਾ ਨਾ ਵੀ ਇਹ ਪੰਜਾਬ ਦੇ ਲੋਕ ਬਹੁਤ ਜਾਂਦੇ ਗਲਤ ਤਰੀਕੇ ਨਾਲ ਜਾਂਦੇ।
ਔਰ ਇਹ ਫਸਟ ਟਾਈਮ ਹੈ ਕਿ ਜਿਹੜਾ ਅਮਰੀਕਾ ਦਾ ਮਿਲਟਰੀ ਜਹਾਜ਼ ਹੈ ਪਹਿਲੀ ਵਾਰ ਇੱਥੇ ਲੈਂਡ ਕਰ ਰਿਹਾ ਔਰ ਇਸ ਦੇ ਲਈ ਖਰਚਾ ਵੀ ਬਹੁਤ ਆਉਂਦਾ ਹੋਏਗਾ। ਔਰ ਅਮਰੀਕਾ ਸਰਕਾਰ ਦਾ ਐਡਾ ਵੱਡਾ ਫੈਸਲਾ ਕਿ ਉਹ ਕੀ ਦੱਸਣਾ ਕੀ ਚਾਹੁੰਦੇ ਨੇ ਕਿ ਜਿਹੜੇ ਹੋਰ ਵੀ ਇਹਨਾਂ ਦੇ ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ੍ਹਨੇ ਨੇ ਉਹ ਸੁਧਰ ਜਾਣ, ਉਹਨਾਂ ਨੂੰ ਵੀ ਬਹੁਤ ਵੱਡੀ ਸੇਧ ਹੋਵੇਗੀ। ਇਹਦੇ ਵਿੱਚ ਕੀ ਸਮਝਦੇ ਹੋ?
ਏਜੰਟਾਂ ਤੇ ਤੇ ਮੈਡਮ ਸਰਕਾਰ ਨੇ ਕਾਨੂੰਨਨ ਕਾਰਵਾਈ ਕਰਨੀ ਆ, ਕਿਉਂਕਿ ਉਹ ਪ੍ਰਸ਼ਾਸਨ ਦਾ, ਸਰਕਾਰ ਦਾ ਕੰਮ ਹੈ। ਉਹਦੇ ਵਿੱਚ ਤੇ ਇੰਨੀ ਢਿੱਲ ਆ ਵੀ ਅੱਜ ਤੁਸੀਂ ਪੰਜਾਬ ਦੇ ਵਿੱਚ ਜੇ ਗੱਲ ਕਰੋ, ਤੁਹਾਨੂੰ ਦੋ ਚੀਜ਼ਾਂ ਬਹੁਤ ਮਿਲਣਗੀਆਂ, ਇੱਕ travel agent, fake travel agent, ਔਰ ਇੱਕ ਤੁਹਾਨੂੰ ਪਖੰਡੀ ਬਾਬੇ ਬਹੁਤ ਮਿਲਣਗੇ, ਜਿਹਨੂੰ ਕੋਈ ਕੰਮ ਨਹੀਂ, ਉਹ ਜਾਂ ਤੇ ਟਰੈਵਲ ਏਜੰਟ ਬਣਦਾ ਤੇ ਜਾਂ ਉਹ ਬਾਬਾ ਬਣ ਜਾਂਦਾ। ਔਰ ਦੇਸ਼ ਦਾ ਬੇੜਾ ਗਰਕ ਕਰਨ ਦੇ ਵਿੱਚ ਇਹਨਾਂ ਦੋ ਬੰਦਿਆਂ ਦਾ ਬਹੁਤ ਵੱਡਾ ਹੱਥ ਹੈ। ਹਰ ਕਮਿਊਨਿਟੀ ਦੇ ਵਿੱਚ ਬਾਬੇ ਤੇ ਟਰੈਵਲ ਏਜੰਟ ਤੁਹਾਨੂੰ ਮਿਲਣਗੇ। ਇਹਨਾਂ ਦੀ ਸਪੋਰਟ ਕੌਣ ਕਰਦੇ? ਸਾਰੇ ਪੋਲੀਟੀਸ਼ੀਅਨ ਕਰਦੇ ਆ। ਕਿੰਨੇ ਨੌਜਵਾਨਾਂ ਦੀ ਮੌਤ ਹੋਈ, ਉਹ ਆਏ ਇੱਥੇ? ਔਰ ਹਰ ਵਾਰੀ ਕੋਈ ਨਾ ਕੋਈ ਆਉਂਦਾ, ਹੁਣ ਵੀ ਕੋਈ ਨਾ ਕੋਈ ਨੇਤਾ ਆਊਗਾ, ਬੋਲ ਕੇ ਚੱਲ ਜਾਊਗਾ ਮੀਡੀਆ ਨੂੰ ਕਹਿ ਕੇ, ਝੂਠਾ ਲਾਰਾ ਲਾ ਕੇ, ਪਰ ਹੋਣਾ ਕੁਛ ਨਹੀਂ ਆ। ਉਹ ਉਹਨਾਂ ਦੇ ਪਰਿਵਾਰ ਤੇ ਬੀਤੀ, ਉਹੀ ਜਿਹੜਾ ਫੇਸ ਕਰ ਸਕਦੇ, ਹੋਰ ਕਿਸੇ
ਸੋ ਬਿਲਕੁਲ ਜਿਸ ਤਨ ਲਾਗੇ ਉਹ ਤਨ ਜਾਣੇ। ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜੇ ਪਰਿਵਾਰ, ਕਿਉਂਕਿ ਹਰ ਇੱਕ ਦੀ ਵੱਖਰੀ ਵੱਖਰੀ ਜਰਨੀ ਹੈ, ਕੋਈ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਨੇ ਔਰ ਜਿਹੜੇ ਨੌਜਵਾਨ ਆ ਰਹੇ ਨੇ ਇਹਨਾਂ ਨਾਲ ਐਡਾ ਵੱਡਾ ਜਿਹੜਾ ਇਹ ਕੰਮ ਹੋ ਗਿਆ ਹੈ, ਇਹਨਾਂ ਨੂੰ ਕੱਢ ਦਿੱਤਾ ਗਿਆ ਔਰ ਅੱਗੇ ਵੀ ਇਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਜਿਹੜੀ ਹੋਰ ਕੰਟਰੀ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਕਿੰਨਾ ਵੱਡਾ ਬੱਚਿਆਂ ਦਾ ਜਿਹੜਾ, ਨੌਜਵਾਨਾਂ ਦਾ ਜਿਹੜਾ ਫਿਊਚਰ ਹੈ ਉਹ ਸਾਰਾ ਹੀ ਡਿਸਟਰੋਏ ਹੋ ਗਿਆ। ਕੀ ਕਹਿਣਾ?
ਬਿਲਕੁਲ ਫਿਊਚਰ ਤੇ ਖਰਾਬ ਹੋ ਗਿਆ, ਪਰ ਸਰਕਾਰ ਕਰੇ ਨਾ। ਸਰਕਾਰ ਕਹਿੰਦੀ ਸੀ ਗੋਰੇ ਕੰਮ ਕਰਨ ਆਉਣਗੇ ਇੱਥੇ।
ਪੰਜਾਬ ਸਰਕਾਰ ਦਾ ਵਾਅਦਾ ਸੀ, 2 ਸਾਲ ਰਹਿ ਗਏ, ਤੁਸੀਂ ਗੋਰਿਆਂ ਨੂੰ ਛੱਡੋ, ਆਪਣਿਆਂ ਨੂੰ ਸਾਂਭੋ, ਆਪਣਿਆਂ ਨੂੰ ਦਿਓ ਨਾ ਨੌਕਰੀਆਂ। ਹੁਣ ਕਿੰਨੇ ਕੁ ਜਣੇ, 30 ਜਣਿਆਂ ਨੂੰ ਤੇ ਦੇ ਹੀ ਸਕਦੇ ਆ ਨਾ। ਉਦਾਂ ਤੇ ਅਸੀਂ ਕੋਈ ਮਰ ਜਾਂਦਾ 1 ਕਰੋੜ ਰੁਪਇਆ ਤੇ ਇੱਕ ਨੌਕਰੀ ਦੇ ਦਿੰਦੇ, ਜੀਂਦਿਆਂ ਨੂੰ ਦਿਓ, ਫਿਰ ਗੱਲ ਕਰਿਓ।
ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ ਬਣੀ ਸੀ, ਉਹਨਾਂ ਨੇ ਕਿਹਾ ਸੀ ਕਿ ਗੋਰੇ ਇੱਥੇ ਕੰਮ ਕਰਨ ਆਣਗੇ ਔਰ ਵਿਦੇਸ਼ਾਂ ਵਿੱਚ ਜਾਣ ਦੀ ਨੌਜਵਾਨਾਂ ਨੂੰ ਲੋੜ ਨਹੀਂ।
ਆ ਬੋਰਡ ਦਿਖ ਨਹੀਂ ਡਿਆ,
ਔਰ ਇਸ ਵਿਸ਼ੇ ਨੂੰ ਦੇਖ ਕੇ ਕੀ ਲੱਗਦਾ ਹੈ ਕਿ ਇਹ ਸਹੀ ਹੈ?
ਆ ਬੋਰਡਾਂ ਵਾਲੀ ਸਰਕਾਰ ਹੈ, ਹੋਰ ਕੁਝ ਨਹੀਂ ਇੱਥੇ। ਮੈਂ ਦਿੱਲੀ ਦੇ ਵਿੱਚ ਵੀ ਵੇਖਿਆ, ਕੁਝ ਨਹੀਂ ਹੈਗਾ, ਸਿਰਫ ਓਨਲੀ ਬੋਰਡ, ਕੇਜਰੀਵਾਲ ਤੇ ਭਗਵੰਤ ਮਾਨ। ਜੇ ਝੂਠ ਦਾ ਸਰਟੀਫਿਕੇਟ ਲੈਣਾ ਹੋਵੇ ਨਾ ਦੇਸ਼ ਦੇ ਵਿੱਚ, ਜੇ ਕਿਤੇ ਮਤਲਬ ਇਹਨਾਂ ਕੋਲ ਮਿਲ ਜੂਗਾ ਤੁਹਾਨੂੰ, ਹੋਰ ਕੁਝ ਨਹੀਂ ਕਰ ਸਕਦੇ, ਸਿਰਫ ਗੱਲਾਂ। ਉਹ ਲਿਖਿਆ ਵਾ, ਉੱਥੇ ਵੀ ਲਿਖਿਆ 43,000 ਨੌਕਰੀ, ਕਿਤੇ ਲਿਖਿਆ 45,000 ਨੌਕਰੀ, ਔਰ ਬਿਲਕੁਲ ਝੂਠ ਆ ਇਹ ਚੀਜ਼। ਚਾਹੇ ਦਿੱਲੀ 'ਚ ਪਤਾ ਕਰ ਲਓ, ਚਾਹੇ ਇੱਥੇ ਪਤਾ ਕਰ ਲਓ, ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਪੰਜਾਬ ਦਾ ਪੈਸਾ ਕਿੱਦਾਂ ਲੱਗਾ ਦਿੱਲੀ ਦੇ ਵਿੱਚ, ਸਾਰਿਆਂ ਦੇਖਿਆ। ਔਰ ਅੱਜ ਜਿਹੜੇ 30 ਬੱਚੇ ਪੰਜਾਬ ਦੇ, ਉਹਨਾਂ ਨੂੰ ਨੌਕਰੀ ਦੇਣ, ਫਿਰ ਗੱਲ ਕਰਾਂਗੇ। ਇਹਨਾਂ ਦਾ ਮਿਨਿਸਟਰ ਆਊਗਾ ਕੋਈ ਨਾ ਕੋਈ ਇੱਥੇ।
ਤੁਹਾਨੂੰ ਲੱਗਦਾ ਹੈ ਕੋਈ ਸਰਕਾਰ ਵੱਲੋਂ ਫੈਸਲਾ ਲਿਆ ਜਾਏਗਾ ਇਹਨਾਂ ਬੱਚਿਆਂ ਦਾ ਭਵਿੱਖ ਸਵਾਰਨ ਲਈ ਕਿ
31 ਤਰੀਕ ਦਾ ਐਲਾਨ ਕੀਤਾ ਸੀ ਨਾ ਨਸ਼ਾ ਬੰਦ ਹੋ ਜੂ, ਹੋਇਆ ਵਾ? ਐਲਾਨ ਹੋਊਗਾ ਪਰ ਹੋਣਾ ਕੁੱਖ ਨਹੀਂ ਆ। ਉਹ ਹੁਣ ਇਹ ਤੁਸੀਂ ਦੇਖ ਲਓ, ਸਿਰਫ ਪੰਜਾਬ ਦੇ ਵਿੱਚ, ਇਸ ਦੇਸ਼ ਦੇ ਵਿੱਚ ਐਲਾਨ ਹੁੰਦੇ ਆ, ਹੋਰ ਕੁਝ ਨਹੀਂ ਹੁੰਦਾ। ਬਸ ਇੱਥੋਂ ਤੱਕ ਹੀ ਸਰਕਾਰ ਹੈ, ਹੋਰ ਨਾ ਮਾਤਰ ਸਰਕਾਰ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਆ। ਔਰ ਜਿਨ੍ਹਾਂ ਦੇ ਨਾਲ ਹੋਈ ਆ, ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਪੁੱਛ ਕੇ ਵੇਖਿਓ ਵੀ ਤੁਹਾਡੀ ਕਿਸੇ ਨੇ ਸਾਰ ਲਈ? ਕਿਸੇ ਨੇ ਨਹੀਂ ਲੈਣੀ।
ਨੌਜਵਾਨਾਂ ਨੂੰ ਕੀ ਇਨਸਾਫ ਮਿਲਣਾ ਚਾਹੀਦਾ ਹੈ?
ਪਰਮਾਤਮਾ ਇਨਸਾਫ ਕਰਨ ਵਾਲਾ, ਬੰਦਾ ਇਨਸਾਫ ਕਰਦਾ ਕਿਸੇ ਨਾਲ? ਉਹਨਾਂ ਨੂੰ ਟਾਈਮ ਹੀ ਨਹੀਂ ਆ। ਉਹ ਤੇ ਜਿਨ੍ਹਾਂ ਨੇ ਉਹਨਾਂ ਨਾਲ ਇਨਸਾਫ ਕਰਨਾ, ਉਹ ਤੇ ਬੈਠੇ ਏਸੀਆਂ ਦੇ ਵਿੱਚ। ਕੋਈ ਆਇਆ ਸਵੇਰ ਦਾ ਦੱਸੋ? ਤੁਹਾਨੂੰ ਮੀਡੀਆ ਵਾਲਿਆਂ ਨੂੰ ਇੱਥੇ ਬੈਠੇ ਤੁਸੀਂ ਕਿਸੇ ਨੇ ਪਾਣੀ ਵੀ ਪੁੱਛਿਆ ਆ ਕੇ ਦੱਸੋ? ਇਸ ਕਰਕੇ ਤੁਹਾਡੇ ਜਰੀਏ ਮੈਸੇਜ ਲੋਕਾਂ ਤੱਕ ਜਾਣਾ ਵਾ, ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੇ ਹੋਈਏ। ਜਿੰਨੀਆਂ ਐਨਜੀਓ ਆ, ਉਹ ਹੀ ਖਲੋ ਜਾਣ, ਸਾਡੀ ਐਸਜੀਪੀਸੀ ਖਲੋ ਜੇ, ਅਸੀਂ ਤੇ ਉਹਨਾਂ ਤੋਂ ਆਸ ਕਰਾਂਗੇ, ਸਰਕਾਰ ਤੋਂ ਕੋਈ ਆਸ ਨਹੀਂ ਕਰਦੇ। ਔਰ ਮੈਂ ਰਿਕੁਐਸਟ ਕਰੂੰ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਇੱਕ ਐਸਾ ਕਾਨੂੰਨ ਬਣਾਇਆ ਜਾਵੇ, ਇਸ ਦੇਸ਼ ਦੇ ਵਿੱਚ ਲਾਇਸੈਂਸ ਹੀ ਨਹੀਂ ਮਿਲਣਾ ਚਾਹੀਦਾ ਟਰੈਵਲ ਏਜੰਟ ਦਾ ਕਿਸੇ ਨੂੰ ਵੀ।
ਪਰ ਸਰਕਾਰ ਵੱਲੋਂ ਤਾਂ ਦਾਅਵੇ ਕੀਤੇ ਜਾਂਦੇ ਨੇ ਕਿ ਉਹਨਾਂ ਵੱਲੋਂ ਹਰ 2-3 ਦਿਨਾਂ ਬਾਅਦ ਐਲਾਨ ਹੁੰਦੇ ਨੇ ਕਿ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਨੌਜਵਾਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ। ਔਰ ਇਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਮਿਲਦੀਆਂ ਹੀ ਆ ਨੌਕਰੀਆਂ, ਕਾਗਜ਼ਾਂ 'ਚ ਮਿਲਦੀਆਂ। 43,000 ਨੌਕਰੀ ਮਿਲਦੀ, ਉਹ ਕਿਸੇ ਪਿੰਡ 'ਚ ਜਾ ਕੇ ਪੁੱਛੋ ਭਲਾ ਮਿਲੀ ਕਿਸੇ ਨੂੰ? 3 ਸਾਲ ਹੋ ਗਏ, ਨੌਕਰੀਆਂ ਨਹੀਂ, ਸਿਰਫ ਗੱਲਾਂ ਵਾ। ਪੰਜਾਬ ਦੇ ਵਿੱਚ ਨੌਕਰੀ ਨਾਂ ਦਾ ਸ਼ਬਦ ਕਹੋਗੇ ਕਿਸੇ ਨੂੰ, ਫੜ ਕੇ ਅੰਦਰ ਦੇ ਦੇਣਗੇ, ਹੋਰ ਕੱਖ ਨਹੀਂ ਦਿੰਦੇ ਇੱਥੇ। ਇਹੀ ਹੈ ਜੀ।
ਡਿਪੋਰਟੇਸ਼ਨ ਦੀ ਗੱਲ ਕਰੀਏ ਤਾਂ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਕੋਈ ਮਾਣ ਵਾਲੀ ਗੱਲ ਨਹੀਂ ਹੈ ਕਿ ਇੰਨੇ ਬੱਚੇ ਡਿਪੋਰਟ ਹੋ ਕੇ ਇੱਥੇ ਆ ਰਹੇ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੈਡਮ ਪਹਿਲੀ ਵਾਰੀ ਕੰਮ ਤੇ ਹੋਇਆ ਨਹੀਂ, ਬੜੀ ਵਾਰੀ ਹੋਇਆ ਵਾ। ਇਸ ਤੋਂ ਪਹਿਲਾਂ ਦੋ ਮੁੰਡੇ ਸੀਗੇ, ਇੱਕ ਅਟਾਰੀ ਦਾ, ਇੱਕ ਅਜਨਾਲੇ ਦਾ, ਇੰਡੋਨੇਸ਼ੀਆ 'ਚ ਫਸ ਗਏ ਸੀਗੇ। ਉਹਨਾਂ ਦੇ ਨਾਲ ਕੋਈ ਨਹੀਂ ਖਲੋਤਾ ਸੀਗਾ। ਉਹਨਾਂ ਦੇ ਪਰਿਵਾਰ ਨੂੰ ਮੈਂ ਲੈ ਕੇ ਗਿਆ ਸੀ ਔਜਲਾ ਸਾਹਿਬ ਦੇ ਕੋਲ, ਜਿਹੜੇ ਐਮਪੀ ਨੇ ਇੱਥੋਂ ਦੇ, ਔਰ ਰੱਬ ਰੂਪ ਇਨਸਾਨ ਨੇ, ਤੀਸਰੀ ਵਾਰ ਤਾਂ ਹੀ ਉਹ ਜਿੱਤੇ। ਉਹ ਨਾਲ ਗਏ ਸੀ ਪਰਿਵਾਰ ਦੇ ਇੰਡੋਨੇਸ਼ੀਆ ਤੇ ਉਹ ਬੱਚਿਆਂ ਨੂੰ ਬਚਾ ਲਿਆ, ਨਹੀਂ ਤੇ ਉਹ ਬੱਚਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਸੀ। ਔਰ ਕਿਤੇ ਨਾ ਕਿਤੇ ਚੰਗੇ ਜਿਹੜੇ ਰਾਜਨੇਤਾ ਦੀ ਅੱਜ ਸਾਨੂੰ ਲੋੜ ਆ ਸਮਾਜ ਦੇ ਵਿੱਚ। ਜਿਹੜੇ ਸਾਡੇ ਪੋਲੀਟੀਸ਼ਨ ਆ ਨਾ, ਉਹ ਜ਼ਿਆਦਾਤਰ ਕਰਪਸ਼ਨ ਵਾਲਾ ਆਪਣੇ ਬੱਚਿਆਂ ਵੱਲ ਧਿਆਨ ਰੱਖਦੇ ਆ, ਔਰ ਵਾਕਿਆ ਹੀ ਇੱਕ ਗੱਲ ਦਾ ਸਾਨੂੰ ਪ੍ਰਾਊਡ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਐਸਾ ਹੈਗਾ ਜਿਹੜਾ ਲੋਕਾਂ ਦੇ ਨਾਲ ਖਲੋਂਦਾ। ਐਸੇ ਲੀਡਰਾਂ ਦੀ ਪੰਜਾਬ ਨੂੰ ਲੋੜ ਹੈ ਅੱਜ।
ਤੁਹਾਨੂੰ ਲੱਗਦਾ ਕਿ ਅਮਰੀਕਾ ਦੀ ਗਵਰਨਮੈਂਟ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਹੈ, ਇਸ ਦੇ ਨਾਲ ਪੰਜਾਬ ਦੇ ਜਿਹੜੇ ਹੋਰ ਵੀ ਨੌਜਵਾਨ ਜੋ ਹਲੇ ਪ੍ਰੋਗਰਾਮ ਬਣਾ ਰਹੇ ਨੇ ਬਾਹਰ ਜਾਣ ਦਾ ਔਰ ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ੍ਹੇ ਨੇ, ਉਹਨਾਂ ਨੂੰ ਵੀ ਬਹੁਤ ਵੱਡੀ ਸੇਧ ਮਿਲੇਗੀ ਇਸ ਫੈਸਲੇ ਦੇ ਨਾਲ?
ਜਦੋਂ ਏਜੰਟ ਹੀ ਨਹੀਂ ਖਤਮ ਹੋਣੇ, ਤੁਸੀਂ ਰੋਜ਼ ਪੇਪਰ ਵੇਖੋ ਹਾਂ, ਜਦੋਂ ਨਿਊਜ਼ 'ਤੇ ਕੋਈ ਵੀ ਖਬਰ ਆਉਂਦੀ, ਥੱਲੇ ਏਜੰਟ ਦਾ ਐਡਰੈਸ ਚੱਲਦਾ ਹੁੰਦਾ ਨਾਲ ਹੀ। ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਵੀ ਹੱਥ ਹੈਗਾ ਵਾ। ਤੁਸੀਂ ਜਦੋਂ ਅਖਬਾਰ ਪੜ੍ਹਦੇ ਸਵੇਰੇ, ਉਹਦੇ ਵਿੱਚ ਪੇਪਰਾਂ ਦੇ ਆਉਂਦਾ ਟਰੈਵਲ ਏਜੰਟ ਦਾ ਵੀ ਇੰਨੇ ਪੈਸੇ ਦੋ ਤੁਹਾਨੂੰ ਬਾਹਰ ਭੇਜ ਦਾਂਗੇ, ਦੂਜਾ ਕਹਿੰਦਾ ਇੰਨੇ ਤੋਂ ਬਾਹਰ ਭੇਜ ਦਾਂਗੇ। ਉਹ ਕਮ ਸੇ ਕਮ ਟਰੈਵਲ ਏਜੰਟਾਂ ਨੂੰ ਕਾਬੂ ਕਰੋ, ਸਾਰਾ ਕੁਝ ਸੋਲਵ ਹੋ ਜਾਣਾ ਜਦੋਂ ਗਲਤ ਗਾਈਡ ਕਰਾਂਗੇ। ਮੈਂ ਤੁਹਾਨੂੰ ਦੱਸਿਆ ਕਿ ਪੰਜਾਬ 'ਚ ਦੋ ਚੀਜ਼ਾਂ ਬੰਦ ਹੋ ਜਾਣ, ਇੱਕ ਬਾਬੇ ਤੇ ਇੱਕ ਟਰੈਵਲ ਏਜੰਟ, 99% ਕ੍ਰਾਈਮ ਜਿਹੜਾ ਖਤਮ ਹੋ ਜੂ। ਹਰ ਕਮਿਊਨਿਟੀ 'ਚ ਬਾਬੇ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ, ਜਿਹਨੂੰ ਕੋਈ ਨਹੀਂ ਪੁੱਛਦਾ, ਜਾਂ ਉਹ ਟਰੈਵਲ ਏਜੰਟ ਬਣਦਾ ਤੇ ਜਾਂ ਉਹ ਬਾਬਾ ਬਣ ਜਾਂਦਾ। ਉਹ ਫਿਰ ਮਾਨਸਿਕ ਰੋਗੀ ਲੋਕ ਹੋ ਜਾਂਦੇ ਜਿਹੜੇ ਉਹਨਾਂ ਕੋਲ ਜਾਂਦੇ ਆ। ਅੱਜ ਪੰਜਾਬ ਦੇ ਕੀ ਸਾਰੇ ਦੇਸ਼ ਦੇ ਪਾਣੀ ਗੰਦੇ ਕਰਤੇ। ਦਿੱਲੀ ਦੀ ਜਮਨਾ ਵੇਖੋ ਤੁਸੀਂ, ਆ ਪੰਜਾਬ ਦੇ ਪਾਣੀ ਵੇਖੋ, ਪੰਜਾਬ ਪਾਣੀਆਂ ਨਾਲ ਜਾਣਿਆ ਜਾਂਦਾ ਸੀ। ਉਹ ਸਾਰੀਆਂ ਚੀਜ਼ਾਂ ਦੇ ਹੱਥ ਕਿੱਥੇ ਆ? ਬਾਬਿਆਂ ਦਾ ਤੇ ਟਰੈਵਲ ਏਜੰਟਾਂ ਦਾ ਹੀ ਆ ਕਿਤੇ ਨਾ ਕਿਤੇ। ਉਹ ਜਦੋਂ ਕੋਈ ਨਹੀਂ ਬਾਹਰ ਜਾਂਦਾ, ਕਹਿੰਦੇ ਜਾਓ ਉੱਥੇ ਜਾ ਕੇ ਆਹ ਸੁੱਟ ਆਓ, ਉਹ ਸੁੱਟ ਆਉਂਦੇ ਤੇ ਪਾਣੀ ਵੀ ਗੰਦਾ ਕਰੀ ਜਾਂਦੇ। ਬੇੜਾ ਗਰਕ ਕਰਨ ਵਾਲੇ ਦੋ ਹੀ ਆ ਪੰਜਾਬ 'ਚ, ਇਹਨਾਂ ਦੋਵਾਂ ਦਾ ਸਫਾਇਆ ਕੀਤਾ ਜਾਵੇ, ਸਾਰਾ ਕੁਝ ਹੱਲ ਹੋ ਜਾਣਾ।
ਪਰਿਵਾਰ ਜਿਹੜੇ ਜਿਨ੍ਹਾਂ ਦੇ ਬੱਚੇ ਆ ਰਹੇ ਨੇ, ਉਹਨਾਂ ਨਾਲ ਸੰਵੇਦਨਸ਼ੀਲਤਾ ਦਿਖਾ ਲੈਣੇ, ਕਿਉਂਕਿ ਭੋਲੇ ਭਾਲੇ ਪਰਿਵਾਰ ਹੁੰਦੇ ਨੇ ਔਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਕੇ ਉਹ ਗਲਤ ਤਰੀਕੇ ਨਾਲ ਇਲੀਗਲ ਵੇਜ਼ ਦੇ ਨਾਲ ਬਾਹਰ ਚਲ ਜਾਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਨਹੀਂ ਜਾਣਾ ਚਾਹੀਦਾ। ਗੱਲ ਹੈ ਕਿ ਮੈਡਮ, ਜਦੋਂ ਏਜੰਟ ਕੋਲ ਜਾਈਦਾ, ਸੁਪਨੇ ਹੀ ਇੰਨੇ ਕੁ ਵਿਖਾ ਦਿੰਦਾ, ਉੱਥੇ ਬੱਚਿਆਂ ਦੇ ਵੱਸ ਦੀ ਗੱਲ ਨਹੀਂ ਆ। ਔਰ ਬੱਚੇ ਆਪਣੇ ਮਾਤਾ ਪਿਤਾ ਨੂੰ ਮਜਬੂਰ ਕਰਦੇ ਵੀ ਸਾਨੂੰ ਭੇਜੋ, ਫਿਰ ਪੈਸੇ ਇਕੱਠੇ ਇਕੁੱਠੇ ਕਰਕੇ ਵਿਚਾਰੇ ਭੇਜ ਦਿੰਦੇ ਆ। ਉਹਦੇ ਬਾਅਦ ਚ ਕੋਈ ਕਿਸੇ ਨਾਲ ਗਲਤ ਹੋ ਜਾਏ ਤੇ ਫਿਰ ਆਹ ਕੁਛ ਹੁੰਦਾ ਵਾ ਬਾਅਦ ਚ, ਇਹੀ ਹੈ ਇਹਦੇ ਵਿੱਚ। ਤੇ ਸ਼ੁਕਰ ਕਰੋ ਵੀ ਚਲੋ ਵਿਚਾਰੇ ਸਹੀ ਸਲਾਮਤ ਆ ਰਹੇ ਆ ਔਰ ਸਰਕਾਰ ਜਿਹੜਾ ਵਾ ਕਿਤੇ ਨਾ ਕਿਤੇ ਉਹਨਾਂ ਨੂੰ ਨਾਲ ਖਲੋ ਕੇ ਉਹਨਾਂ ਨੂੰ ਰੋਜ਼ਗਾਰ ਪੈਦਾ ਕਰਕੇ ਦੇਵੇ ਇੱਥੇ, ਜਿਹੜਾ ਉਹਨਾਂ ਨੂੰ ਨੌਬਤ ਨਾ ਆਵੇਗਾ।
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀ ਸਮਾਜ ਸੇਵੀ ਜਿਨ੍ਹਾਂ ਨੇ ਦੱਸਿਆ ਕਿ ਆਖਿਰਕਾਰ ਅਗਰ ਡਿਪੋਰਟੇਸ਼ਨ ਹੋਈ ਹੈ ਤਾਂ ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਦੇ ਘਰ ਜਿਹੜੇ ਨੇ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀਆਂ ਵੱਖ-ਵੱਖ ਜਰਨੀਜ਼ ਨੇ ਔਰ ਵੱਖ-ਵੱਖ ਉਹਨਾਂ ਦੀਆਂ ਕਹਾਣੀਆਂ ਨੇ। ਕੋਈ ਕਿਸ ਤਰੀਕੇ ਨਾਲ ਕਰਜ਼ਾ ਚੁੱਕ ਕੇ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਹੋਵੇਗਾ। ਔਰ ਇਹਨਾਂ ਵਿੱਚੋਂ ਕੁਝ ਬੱਚੇ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਬਹੁਤ ਥੋੜਾ ਸਮਾਂ ਹੋਇਆ ਹੈ USA ਵਿੱਚ ਐਂਟਰ ਕੀਤੇ, 15 ਦਿਨ ਹੋਏ ਨੇ ਜਾਂ ਫਿਰ ਉਹ ਇਸ ਤੋਂ ਵੀ ਘੱਟ ਸਮਾਂ ਲੱਗਿਆ ਹੈ। ਔਰ ਦੇਖ ਸਕਦੇ ਹੋ ਕਿ ਡਿਪੋਰਟੇਸ਼ਨ ਤੋਂ ਬਾਅਦ ਡਾਕੂਮੈਂਟੇਸ਼ਨ ਹੋ ਰਹੀ ਹੈ। ਜਹਾਜ਼ C-17 ਜਿਹੜਾ ਹੈ USA ਦਾ, ਉਹ ਪਹੁੰਚ ਚੁੱਕਿਆ ਹੈ ਤੇ ਕੁਝ ਹੀ ਦੇਰ ਦੇ ਵਿੱਚ ਨੌਜਵਾਨ ਜਿਹੜੇ ਨੇ, 30 ਪੰਜਾਬੀ ਨੌਜਵਾਨ ਜਿਹੜੇ ਨੇ, ਉਹ ਬਾਹਰ ਆਣਗੇ ਤੇ ਇਸ ਦੇ ਨਾਲ ਨਾਲ ਜਿਹੜੇ ਹੋਰ ਸਟੇਟਸ ਦੇ ਲੋਕ ਨੇ, ਗੁਜਰਾਤ ਦੇ ਨੇ, ਮਹਾਰਾਸ਼ਟਰ ਦੇ ਨੇ, ਉਹ ਵੀ ਇੱਥੋਂ ਬਾਹਰ ਆਣਗੇ। ਉਹਨਾਂ ਨੂੰ ਥੋੜੇ ਹੀ ਸਮੇਂ ਵਿੱਚ ਕੱਢਿਆ ਜਾਵੇਗਾ। ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ, ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਉਹਨਾਂ ਦੀ ਬੈਕਗ੍ਰਾਉਂਡ ਦੀ ਪੂਰੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ ਤੇ ਸੁਣਿਆ ਤੁਸੀਂ ਕਿ ਆਖਿਰਕਾਰ ਇਹ ਬਹੁਤ ਵੱਡਾ ਸਵਾਲ ਹੈ ਕਿ ਆਖਿਰਕਾਰ ਅਗਰ ਡਿਪੋਰਟੇਸ਼ਨ ਹੋਈ ਹੈ ਤੇ ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ। ਇਸ ਦੇ ਨਾਲ ਉਹ ਲੋਕ ਜੋ ਹੱਲੇ ਵੀ ਸੋਚ ਰਹੇ ਨੇ, ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ ਜਾਂਦੇ ਨੇ ਤੇ ਹੱਲੇ ਵੀ ਬਾਹਰ ਜਾਣ ਦੀ ਸੋਚ ਰਹੇ ਨੇ, 30 30, 35 35 ਤੋਂ 50 50 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ ਔਰ ਅਵੇਅਰਨੈਸ ਨਹੀਂ ਹੈ, ਜਾਗਰੂਕਤਾ ਨਹੀਂ ਹੈ ਔਰ ਇਲੀਗਲ ਵੇਜ਼ ਦੇ ਨਾਲ ਹੋਰ ਵੀ ਕੰਟਰੀਆਂ ਦੇ ਵਿੱਚ ਜਾਂਦੇ ਨੇ, ਉਹਨਾਂ ਲਈ ਬਹੁਤ ਵੱਡੀ ਸੇਧ ਹੈ ਕਿ ਉਹ ਵੀ ਇੱਕ ਵਾਰ ਸੋਚ ਲੈਣ ਕਿ ਆਖਰ ਜੇ ਤੁਸੀਂ ਬਾਹਰ ਜਾਣਾ ਹੈ ਤਾਂ ਸਿੱਧੇ ਰਸਤੇ ਜਾਓ। ਜੇਕਰ ਐਦਾਂ ਦੇ ਰਸਤੇ ਤੁਸੀਂ ਬਾਹਰ ਜਾਓਗੇ ਤਾਂ ਇਸ ਦੇ ਵਿੱਚ ਕੋਈ ਵੀ ਸੁੱਖ ਜਾਂ ਮਾਣ ਵਾਲੀ ਗੱਲ ਨਹੀਂ ਹੈ। ਕਿਸੇ ਵੀ ਸਮੇਂ ਤੁਹਾਨੂੰ ਤੁਹਾਡੇ ਦੇਸ਼ ਦੇ ਵਿੱਚ ਵਾਪਸ ਭੇਜ ਦਿੱਤਾ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.